ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ ਅੱਜ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ, ਯਾਨੀ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਰਹਿਣਗੇ। ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪਹਾੜੀ ਖੇਤਰਾਂ ਤੋਂ ਇਲਾਵਾ ਹੁਣ ਸਾਨੂੰ ਪੱਛਮੀ ਖੇਤਰਾਂ ਵਿੱਚ ਵੀ ਸੈਟਲਾਈਟ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਅੱਜ ਰਾਤ ਪੰਜਾਬ ਵੱਲ ਕੂਚ ਕਰਨਗੇ। ਅੱਜ ਰਾਤ ਲਗਭਗ ਦਸ ਗਿਆਰਾਂ ਵਜੇ ਤੋਂ ਬਾਅਦ ਪੰਜਾਬ ਦੇ ਵਿੱਚ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ, ਜੋ ਕਿ ਕੱਲ੍ਹ ਦੁਪਹਿਰ ਤੱਕ ਇਸੇ ਤਰੀਕੇ ਨਾਲ ਬਰਕਰਾਰ ਰਹੇਗਾ। ਇਸ ਬੱਦਲਵਾਈ ਦੇ ਨਾਲ ਪੰਜਾਬ ਦੇ ਵਿੱਚ ਕੋਈ ਬਹੁਤ ਵੱਡਾ ਅਸਰ ਮੀਂਹ ਦਾ ਦੇਖਣ ਨੂੰ ਤਾਂ ਨਹੀਂ ਮਿਲੇਗਾ। ਹਲਕੀ ਦਰਮਿਆਨੀ ਕਿਣਮਣ ਕਣੀ ਕਿਸੇ ਏਰੀਆ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਓਵਰਆਲ ਬੱਦਲਵਾਈ ਦਾ ਹੀ ਮਾਹੌਲ ਬਣਿਆ ਰਹੇਗਾ। ਉਸ ਤੋਂ ਇਲਾਵਾ ਸੋਲਾਂ ਤਰੀਕ ਨੂੰ ਦੁਬਾਰਾ ਤੋਂ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਨਾਲ ਦਿਨ ਦੇ ਵੇਲੇ ਥੋੜ੍ਹੀ ਬਹੁਤੀ ਗਰਮੈਸ਼ ਜ਼ਰੂਰ ਹੋਵੇਗੀ, ਕਿਉਂਕਿ ਜੋ ਇੱਕ ਅਲਰਟ ਜਾਰੀ ਹੋਇਆ ਹੈ ਮੌਸਮ ਵਿਭਾਗ ਵੱਲੋਂ ਸ਼ੀਤ ਲਹਿਰ ਦਾ ਜਾਂ ਕੋਲਡ ਵੇਵ ਦਾ, ਉਹ ਥੋੜ੍ਹਾ ਬਹੁਤਾ ਅਸਰ ਘਟਦਾ ਹੋਇਆ ਸਾਨੂੰ ਪਰਸੋਂ ਤੋਂ ਦਿਖਾਈ ਦੇਵੇਗਾ, ਯਾਨੀ ਕਿ ਸੋਲਾਂ ਤਰੀਕ ਤੋਂ। ਪਰ ਚੌਦਾਂ ਅਤੇ ਪੰਦਰਾਂ ਤਰੀਕ ਨੂੰ ਕੜਾਕੇ ਦੀ ਠੰਡ ਸਾਨੂੰ ਦੁਬਾਰਾ ਤੋਂ ਦੇਖਣ ਨੂੰ ਮਿਲੇਗੀ। ਸਵੇਰ ਦੇ ਵੇਲੇ ਹਲਕੀ ਦਰਮਿਆਨੀ ਧੁੰਦ, ਪਰ ਜਿਵੇਂ ਹੀ ਦਸ ਗਿਆਰਾਂ ਵੱਜਣਗੇ ਤਾਂ ਮੌਸਮ ਸਾਫ਼ ਹੁੰਦਾ ਦਿਖਾਈ ਦੇਵੇਗਾ, ਪਰ ਕੱਲ੍ਹ ਨੂੰ ਬੱਦਲਵਾਈ ਦਾ ਅਸਰ ਜ਼ਰੂਰ ਰਹੇਗਾ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਵੈਦਰ ਵਾਈਸ ਮਿੰਦਰ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਵੀ ਕਰਕੇ ਜਾਇਓ ਜੀ। ਹੁਣ ਗੱਲ ਕਰ ਲੈਂਦੇ ਤਾਪਮਾਨ ਦੀ। ਐਵਰੇਜ ਤਾਪਮਾਨ ਦਿਨ ਦਾ ਜਿਹੜਾ ਹੈ ਉਹ ਅਠਾਰਾਂ ਡਿਗਰੀ ਤੱਕ ਬਣਿਆ ਰਹੇਗਾ। ਕੱਲ੍ਹ ਨੂੰ ਪੰਦਰਾਂ ਤਰੀਕ ਦੇ ਨੇੜੇ ਤੇੜੇ ਇਹ ਤਾਪਮਾਨ ਥੋੜ੍ਹਾ ਜਿਹਾ ਘੱਟ ਸਕਦਾ ਹੈ, ਕਿਉਂਕਿ ਬੱਦਲਵਾਈ ਦਾ ਅਸਰ ਰਹੇਗਾ। ਪੂਰੇ ਪੰਜਾਬ ਦੇ ਵਿੱਚ ਇਹ ਆਲਮੋਸਟ ਨੱਬੇ ਪਰਸੈਂਟ ਬੱਦਲਵਾਈ ਦੇਖਣ ਨੂੰ ਮਿਲੇਗੀ, ਜੋ ਕਿ ਇੱਕ ਚੰਗੀ ਗੱਲ ਵੀ ਹੈ ਕਿ ਇਸ ਬੱਦਲਵਾਈ ਨਾਲ ਕੋਹਰੇ ਦਾ ਥੋੜ੍ਹਾ ਜਿਹਾ ਸਾਨੂੰ ਛੁਟਕਾਰਾ ਮਿਲਦਾ ਦਿਖਾਈ ਦੇਵੇਗਾ, ਕਿਉਂਕਿ ਮੌਸਮ ਵਿਭਾਗ ਵੱਲੋਂ ਪੰਦਰਾਂ ਤਰੀਕ ਤੱਕ ਕੋਹਰੇ ਦਾ ਅਲਰਟ ਵੀ ਨਾਲ ਦੀ ਨਾਲ ਜਾਰੀ ਹੋਇਆ ਹੈ, ਅਤੇ ਜੋ ਕਿ ਕਿਸਾਨਾਂ ਲਈ ਚੰਗੀ ਗੱਲ ਨਹੀਂ ਹੈ। ਅਤੇ ਅਗਰ ਬੱਦਲਵਾਈ ਹੁੰਦੀ ਹੈ ਤਾਂ ਕੋਹਰੇ ਤੋਂ ਛੁਟਕਾਰਾ ਮਿਲ ਸਕਦਾ ਹੈ। ਅਤੇ ਨਾਲ ਦੀ ਨਾਲ ਅਗਰ ਸੋਲਾਂ ਤਰੀਕ ਨੂੰ ਪੂਰਬ ਦੀ ਹਵਾ ਦੀ ਵਾਪਸੀ ਹੁੰਦੀ ਹੈ ਤਾਂ ਸਾਨੂੰ ਧੁੰਦ ਸੰਘਣੀ ਦੇਖਣ ਨੂੰ ਮਿਲੇਗੀ, ਕਿਉਂਕਿ ਜਦੋਂ ਵੀ ਪੂਰਬ ਦੀ ਹਵਾ ਆਉਂਦੀ ਹੈ ਤਾਂ ਨਾਲ ਆਪਣੇ ਉਹ ਨਮੀ ਵਾਲੀ ਹਵਾ ਲੈ ਕੇ ਆਉਂਦੀ ਹੈ, ਅਤੇ ਉਸ ਨਮੀ ਵਾਲੀ ਹਵਾ ਦੇ ਕਾਰਨ ਪੰਜਾਬ ਦੇ ਵਿੱਚ ਕੋਹਰੇ ਅਤੇ ਧੁੰਦ ਦੀ ਮਾਤਰਾ ਵੱਧਦੀ ਹੈ। ਪਰ ਕੋਹਰਾ ਇਸ ਕਰਕੇ ਘੱਟ ਘੱਟ ਜਾਂਦਾ ਹੈ ਕਿਉਂਕਿ ਜਦੋਂ ਦਿਨ ਦੇ ਵੇਲੇ ਤਾਪਮਾਨ ਵੱਧ ਜਾਂਦੇ ਨੇ ਤਾਂ ਥੋੜ੍ਹੀ ਬਹੁਤੀ ਕੋਹਰੇ ਤੋਂ ਸਾਨੂੰ ਛੁਟਕਾਰਾ ਮਿਲਦਾ ਹੋਇਆ ਦਿਖਾਈ ਦਿੰਦਾ ਹੈ। ਅਗਰ ਹੁਣ ਗੱਲ ਕੀਤੀ ਜਾਵੇ ਮੌਸਮ ਦੇ ਵਿੱਚ ਮੀਂਹ ਦੀ, ਤਾਂ ਫਿਲਹਾਲ ਕਿਸੇ ਤਰੀਕੇ ਦੇ ਮੀਂਹ ਦੇ ਅਲਰਟ ਫਿਲਹਾਲ ਜਾਰੀ ਨਹੀਂ ਹੋਏ। ਅਗਰ ਅਜਿਹੇ ਕੋਈ ਅਲਰਟ ਜਾਰੀ ਹੁੰਦੇ ਨੇ, ਸਭ ਤੋਂ ਪਹਿਲਾਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਮਿਲਦੇ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।